ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਵੀਡੀਓ ਫੇਰ ਲੈ ਕੇ ਆਏ ਹਾਂ ਜੀ ਸੂਟ ਤੇ। ਇਹ ਵੀਡੀਓ ਹੈਗੀ ਉਹਨਾਂ ਭੈਣਾਂ ਲਈ ਜਿਹੜੇ ਉਹਨਾਂ ਮੇਰੇ ਵਾਂਗੂ ਘਰੇ ਸੂਟ ਸਿਉਂਦੀਆਂ ਜੀ, ਤੇ ਜਿੰਨੀ ਕੁ ਮੈਨੂੰ ਨੌਲੇਜ ਹੈ ਤੇ ਮੈਂ ਉਹਨਾਂ ਨੂੰ ਦੱਸ ਦਿੰਨੀ ਆ ਜੀ। ਤੇ ਇਹ ਸੂਟ ਆਪਾਂ ਰੈਡੀ ਕਰਨਾ ਪੈਨਲ ਵਾਲਾ, ਤੇ ਇਹ ਆਪਾਂ ਫਰੰਟ ਸਾਈਡ ਕੱਟ ਲਈ ਆ ਜੀ। ਜਿੰਨਾ ਆਪਾਂ ਨਾਰਮਲ ਘੇਰਾ ਰੱਖਦੇ ਆ ਉਹ ਤੋਂ ਇੱਕ ਇੰਚ ਵੱਧ ਰੱਖ ਕੇ ਇਹਨੂੰ ਇਸ ਤਰ੍ਹਾਂ ਦੂਹਰਾ ਫੋਲਡ ਕਰ ਲਿਆ। ਤੁਸੀਂ ਜਿੰਨੀ ਲੈਂਥ ਰੱਖਣੀ ਆਪਦੀ ਰੱਖ ਲਿਓ, ਤੇ ਇੱਕ ਇੰਚ ਇਹਦਾ ਘੇਰਾ ਜ਼ਿਆਦਾ ਰੱਖ ਲਿਓ। ਫਿਰ ਇਹਨੂੰ ਸੈਂਟਰ ਕਰ ਲਿਓ ਜੀ। ਇਸ ਤਰ੍ਹਾਂ ਸੈਂਟਰ ਕਰ ਲਿਆ, ਉਸ ਤੋਂ ਬਾਅਦ ਇਹਦਾ ਫਿਰ ਸੈਂਟਰ ਕਰ ਦਿਓ ਜੀ। ਠੀਕ ਹੈ ਜੀ। ਤੇ ਇਹਨੂੰ ਆਪਾਂ ਲੈਣੀ ਆ ਮਿਣ। ਇਹਨੂੰ ਆਪਾਂ ਨਾਪ ਲੈਣੀ ਆ। ਇਹ ਬਣਦਾ ਸਾਢੇ ਛੇ ਇੰਚ ਜੀ। ਤੇ ਪਰ ਤੁਸੀਂ ਇਸ ਤਰ੍ਹਾਂ ਕਰਨਾ, ਦੂ ਐਂ ਜਦੋਂ ਇਸ ਤਰ੍ਹਾਂ ਕਰੀਜ ਬਣਾ ਲਈ, ਉਸ ਤੋਂ ਬਾਅਦ ਇਹਦੀ ਕਰੀਜ ਬਣਾਉਣੀ ਹੈ ਸਾਢੇ ਚਾਰ ਇੰਚ ਤੇ। ਸਾਢੇ ਚਾਰ ਇੰਚ ਛੱਡ ਦਿਆਂਗੇ ਤਾਂ ਆਪਾਂ ਨੂੰ ਸਹੀ ਪਲੂੰਗਾਂ, ਬਿਲਕੁਲ ਵਧੀਆ ਪਲੂੰਗਾਂ ਆਪਣੀਆਂ ਲੋਟ ਆ ਜਾਣਗੀਆਂ ਜੀ। ਸਾਢੇ ਚਾਰ ਇੰਚ ਤੇ ਨਿਸ਼ਾਨੀ ਲਾ ਲਿਓ ਇਸ ਤਰ੍ਹਾਂ ਕਰਕੇ, ਤੇ ਉਧਰੋਂ ਸੈਂਟਰ 'ਚ ਲਾ ਲਿਓ ਸਾਢੇ ਚਾਰ ਇੰਚ ਤੇ ਨਿਸ਼ਾਨੀ ਜੀ। ਸੈਂਟਰ ਤੇ ਲਾ ਲਈ ਨਿਸ਼ਾਨੀ, ਉਧਰੋਂ ਫੇਰ ਥੱਲੇ ਨੀਚੋਂ ਘੇਰੇ ਤੇ ਲਾ ਲਿਓ, ਜਾਂ ਤੁਸੀਂ ਪਹਿਲਾਂ ਘੇਰੇ ਤੋਂ ਮਿਣਨ ਲੱਗਿਆ ਜਾਂ ਮੋਢੇ ਤੋਂ, ਕਿਵੇਂ ਵੀ ਉਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਿਸ਼ਾਨੀਆਂ ਲਾ ਕੇ ਸਾਢੇ ਚਾਰ ਇੰਚ ਇੰਚ ਤੇ ਫਿਰ ਇਹਨੂੰ ਜੀ ਤੁਸੀਂ ਫੇਰ ਕਰੀਜ ਬਣਾ ਲਿਓ। ਕਰੀਜ ਬਣੀ ਹੋਊਗੀ ਤਾਂ ਸੌਖਾ ਹੋ ਜਾਂਦਾ ਜੀ। ਇਸ ਤਰ੍ਹਾਂ ਕਰਕੇ ਫੋਲਡ ਕਰ ਲਿਓ, ਇਹਦੀ ਕਰੀਜ ਬਣਾ ਲਿਓ। ਕਰੀਜ ਬਣਾ ਕੇ ਆਪਾਂ ਨੂੰ ਪੈਨਲ ਲਾਉਣਾ, ਲੈਸ ਲਾਉਣੀ ਸੌਖੀ ਹੋ ਜਾਂਦੀ ਹੈ ਜੀ। ਕਾਟਨ ਦੇ ਕੱਪੜੇ ਤੇ ਵੀ, ਦੂਜੇ ਕੱਪੜੇ ਤੇ ਵੀ, ਜੇ ਆਪਾਂ ਪ੍ਰੈਸ ਨਾਲ ਲਾ ਕੇ ਬਣਾਵਾਂਗੇ ਨਾਲ ਦੀ ਨਾਲ ਤੇ ਬਹੁਤ ਸਫਾਈ ਆਉਂਦੀ ਆ। ਇਸ ਤਰ੍ਹਾਂ ਹੋ ਗਿਆ ਜੀ। ਇਹਨੂੰ ਆਪਾਂ ਫੇਰ ਮਿਣ ਲਾਂਗੇ, ਵੱਧ ਘੱਟ ਤਾਂ ਨਹੀਂ ਕਦੇ ਹੋ ਗਿਆ ਆਪਣਾ, ਕਿਉਂਕਿ ਫੋਲਡ ਕੀਤਾ ਕੱਪੜਾ ਕਈ ਵਾਰ ਇੱਕ ਸਾਈਡ ਤੇ ਅੰਦਰ ਬਾਹਰ ਵਾਲ ਪੂਲ ਪੈ ਜਾਂਦਾ। ਆਹ ਲਓ ਜੀ, ਬਿਲਕੁਲ ਸਾਢੇ ਚਾਰ ਇੰਚ ਹੈ। ਸਾਢੇ ਚਾਰ ਚਾਰ ਇੰਚ ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਇਹ ਸਾਢੇ ਚਾਰ ਇੰਚ ਦੇ ਨਾਲ ਫੇਰ ਆਪਾਂ ਦੁਬਾਰਾ ਤੋਂ ਇਹਦੀ ਕਰੀਜ ਬਣਾ ਲਈ ਹੈ ਜੀ। ਇਸ ਤਰ੍ਹਾਂ ਪੂਰੀ ਫੋਲਡ ਕਰ ਲਿਓ ਪ੍ਰੈਸ ਦੇ ਨਾਲ ਇਹਨੂੰ, ਪੂਰੀ ਡੂੰਘੀ ਕਰੀਜ ਬਣ ਜਾਵੇ ਜਿਹੜੀ ਮੁੜ ਕੇ ਲੱਥੇ ਨਾ ਜਿੰਨਾ ਚਿਰ ਆਪਾਂ ਲਾਉਂਦੇ ਨਹੀਂ। ਇਸ ਤਰ੍ਹਾਂ ਬਣ ਜੂਗੀ ਇਹ ਕਰੀਜ, ਇੱਕ ਸਿੱਧੀ ਇੱਕ ਪੁੱਠੀ ਜ਼ਰੂਰ ਹੋ ਜੂਗੀ ਜੀ, ਕਿਉਂਕਿ ਕੱਪੜਾ ਫੋਲਡ ਹੋ ਗਿਆ ਨਾ। ਇਸ ਤਰ੍ਹਾਂ ਦੇਖੋ, ਤੁਹਾਨੂੰ ਕਰੀਜ ਵਿੱਚ ਸ਼ੋਅ ਹੁੰਦੀ ਹੋਊਗੀ। ਇਹ ਬਣ ਗਈ ਨਾ ਕਰੀਜ। ਹੁਣ ਇਹ ਤੇ ਆਪਾਂ ਲੈਸ ਲਾਉਣੀ ਆ ਜੀ ਆਹ ਵਾਲੀ। ਇਸ ਤਰ੍ਹਾਂ ਦੀ ਲੈਸ ਲਾ ਕੇ ਆਪਾਂ ਇਹਨੂੰ ਰੈਡੀ ਕਰਾਂਗੇ।
ਆਹ ਦੇਖੋ, ਇਹ ਤੇ ਜੇ ਤੁਸੀਂ ਵੀ ਕੱਚਾ ਕਰ ਲਿਓ ਪਹਿਲਾਂ, ਜੇ ਤੁਸੀਂ ਪਰਫੈਕਟ ਆ ਤਾਂ ਵੈਸੇ ਹੀ ਤੁਸੀਂ ਇਸ ਤਰ੍ਹਾਂ ਧਰ ਕੇ ਇਹਨੂੰ ਐਂ ਫੋਲਡ ਕਰੀ ਚੱਲਿਓ। ਆਪਾਂ ਤੁਹਾਨੂੰ ਲਾ ਕੇ ਦਿਖਾਉਂਦੇ ਆ। ਜੇ ਤੁਸੀਂ ਪੂਰੇ ਪਰਫੈਕਟ ਆ ਤਾਂ ਜੀ ਇਹਨੂੰ ਸਿੱਧਾ ਪੁੱਠਾ ਇਹਦਾ ਲੈਸ ਦਾ ਚੈੱਕ ਕਰਕੇ ਐਂ ਕਰਕੇ ਨਾਲ ਦੀ ਨਾਲ ਹੀ ਕੱਪੜਾ ਫੋਲਡ ਕਰਕੇ ਰੱਖੀ ਚੱਲਿਓ, ਇਸ ਤਰ੍ਹਾਂ ਜਿੰਨਾ ਤੁਸੀਂ ਬਾਹਰ ਦਿਖਾਉਣਾ। ਤੇ ਜੇ ਤੁਹਾਨੂੰ ਔਖਾ ਲੱਗਦਾ ਤੇ ਫਿਰ ਤੁਸੀਂ ਪਹਿਲਾਂ ਇਸ ਤਰ੍ਹਾਂ ਇਹਦੀ ਕੱਚੀ ਸਿਲਾਈ ਲਾ ਲਓ ਇਸ ਤਰ੍ਹਾਂ ਕਰਕੇ, ਉਸ ਤੋਂ ਬਾਅਦ ਇਹਨੂੰ ਫੇਰ ਫੋਲਡ ਕਰ ਦਿਓ, ਡਬਲ ਸਿਉਣ ਲਾ ਲਿਓ, ਨਾਲੇ ਮਜ਼ਬੂਤੀ ਹੋ ਜੂ। ਇਹ ਤੁਹਾਡੀ ਮਰਜ਼ੀ ਰਹੂਗੀ ਵੀ ਤੁਸੀਂ ਕਿਸ ਤਰ੍ਹਾਂ ਲਾਉਣਾ ਇਹ। ਲਓ ਜੀ, ਆਹ ਆਪਾਂ ਲਾ ਲਏ ਆ ਪੈਨਲ। ਆਹ ਤਾਂ ਮੈਂ ਲਾਇਆ ਜੀ ਪੈਨਲ ਜਿਹੜਾ ਆਹ ਵਾਲਾ ਲਾਇਆ, ਲੈਸ ਜਿਹੜੀ ਆਹ ਵਾਲੀ ਲਾਈ ਆ, ਇਹ ਤਾਂ ਵਿੱਚ ਇੱਥੇ ਲੈਸ ਦੇ ਕੇ ਤੇ ਇਹਨੂੰ ਇਸ ਤਰ੍ਹਾਂ ਫੜ ਕੇ ਇੱਥੋਂ ਸਿਉਣ ਮਾਰਤੀ। ਠੀਕ ਹੈ ਜੀ, ਸਮਝ ਆ ਜੂਗੀ ਤੁਹਾਨੂੰ। ਇਹਨੂੰ ਲੈਸ ਨੂੰ ਇੱਥੇ ਵਿੱਚ ਦੇ ਕੇ ਆਏ ਤੇ ਜਿਹੜੀ ਕਰੀਜ ਬੰਨੀ ਸੀ ਉਹ 'ਤੇ ਐਂ ਸਿਉਣ ਮਾਰਤੀ, ਇਹ ਐਂ ਬਣ ਗਿਆ। ਆਹ ਤੁਹਾਨੂੰ ਦਿਖਾਉਣੀ ਆ, ਆਹ ਕਰੀਜ ਤੇ ਇਸ ਤਰ੍ਹਾਂ ਰੱਖ ਕੇ ਨਾ ਮਸ਼ੀਨ ਚਲਾਤੀ ਆਪਾਂ, ਤੇ ਹੁਣ ਇਹਨੂੰ ਇਸ ਤਰ੍ਹਾਂ ਕਰਕੇ ਉੱਤੋਂ ਦਬਾ ਦਾਂਗੇ ਐਂ, ਇਹ ਇਸ ਤਰ੍ਹਾਂ ਲੱਗ ਜੂਗਾ ਜੀ, ਇਹ ਇਸ ਤਰ੍ਹਾਂ ਲੱਗ ਜੂਗਾ। ਐਂ ਕਰਕੇ ਪੈਨਲ ਲੱਗ ਜਾਣਗੇ ਤੇ ਫਿਰ ਆਪਾਂ ਇਹਦੇ ਬਾਅਦ ਚ ਦੂਜਾ ਪਾਸਾ ਰੱਖ ਕੇ ਤੇ ਮੋਢਿਆਂ ਦੀ ਕਾਟ ਪਾਵਾਂਗੇ। ਸਮਝ ਆ ਗਈ ਜੀ ਤੁਹਾਨੂੰ? ਇੱਕ ਤਾਂ ਮੈਂ ਵਿੱਚ ਦੇ ਕੇ ਇਹ ਬਣਾਇਆ, ਇੱਕ ਮੈਂ ਉੱਤੇ ਰੱਖ ਕੇ ਐਂ ਬਣਾਤਾ, ਤੇ ਹੁਣ ਦੂਜੇ ਦੇ ਵਿੱਚ ਆਪਾਂ ਦੇਵਾਂਗੇ ਦੂਜਾ ਪਾਸਾ ਬੈਕ ਸਾਈਡ ਕੱਟ ਕੇ ਤੇ ਉੱਤੇ ਆਪਾਂ ਕਰਾਂਗੇ ਕਟਿੰਗ, ਮੁੜ ਕੇ ਬਾਅਦ ਚ ਮੋਢਿਆਂ ਦੀ ਕਟਿੰਗ ਕਰਨੀ। ਲਓ ਜੀ, ਆਪਾਂ ਦੋਵੇਂ ਪੈਨਲ ਲੈਸ ਦੇ ਇਹ ਬਣਾ ਕੇ ਲਾ ਲਏ ਆ ਜੀ ਤੇ ਇਹਨਾਂ ਤੇ ਮਾਰਤੀ ਹੈ ਪ੍ਰੈਸ। ਤੁਸੀਂ ਇਹ ਚੈੱਕ ਕਰਨਾ ਵੀ ਤੁਹਾਡੇ ਸੂਟ ਦੀ ਬੂਟੀ ਕਿਸ ਤਰ੍ਹਾਂ ਦੀ ਜਾਂਦੀ ਹੈ, ਤੁਸੀਂ ਥੱਲੇ ਨੂੰ ਕਰਨਾ, ਇਹਦਾ ਪ੍ਰਿੰਟ ਤਾਂਹ ਨੂੰ ਕੀਤਾ ਜੀ ਮੈਂ, ਇਹ 'ਚ ਪ੍ਰਿੰਟਡ ਆ ਤਾਂਹ ਨੂੰ ਜਾਂਦਾ, ਉਸ ਹਿਸਾਬ ਨਾਲ ਮੈਂ ਇਹਦੀ ਲੈਸ ਲਾਈ ਆ। ਤੇ ਇਹਦੇ ਆਪਾਂ ਪੈਨਲ ਕੱਢੇ ਆ ਬਾਹਰ ਨੂੰ, ਇਹ ਤੁਹਾਡੀ ਮਰਜ਼ੀ ਹੋਊਗੀ ਤੁਸੀਂ ਆਹ ਜਿਹੜੀ ਲੈਸ ਦੇ ਕੱਟ ਆ ਇਹ ਬਾਹਰਲੇ ਪਾਸੇ ਨੂੰ ਕਰਨੇ ਆ, ਮੋਢਿਆਂ ਵਾਲੇ ਪਾਸੇ ਨੂੰ ਕਰਨੇ ਆ ਕਿ ਗਲੇ ਵਾਲੇ ਪਾਸੇ ਨੂੰ ਕਰਨੇ ਆ, ਤੁਸੀਂ ਉਸ ਤਰ੍ਹਾਂ ਚੈੱਕ ਕਰ ਲਿਓ। ਤੇ ਪ੍ਰੈਸ ਮਾਰ ਕੇ ਆਪਾਂ ਬਾਹਰਲੀ ਸਾਈਡ ਨੂੰ ਇਹ ਕੱਢ ਕੇ ਕਰਤੇ ਆ ਜੀ। ਤੇ ਹੁਣ ਆਪਾਂ ਬੈਕ ਸਾਈਡ ਚੱਕਦੇ ਆ ਤੇ ਇਹਦੇ ਉੱਪਰ ਰੱਖ ਕੇ ਮੋਢਿਆਂ ਦੀ ਕਟਾਈ ਕਰਦੇ ਆ। ਬੈਕ ਸਾਈਡ ਆਪਾਂ ਪ੍ਰੈਸ ਕਰਕੇ ਫੋਲਡ ਕਰਕੇ ਰੱਖ ਲਈ ਹੈ ਤੇ ਹੁਣ ਇਹਦੇ ਉੱਪਰ ਆਪਾਂ ਫਰੰਟ ਸਾਈਡ ਰੱਖਦੇ ਹਾਂ, ਜਿਹਤੇ ਆਪਾਂ ਪੈਨਲ ਲਾਏ ਆ, ਲੈਸ ਲਾਈ ਹੈ, ਇਹਦੇ ਉੱਪਰ ਰੱਖ ਕੇ ਆਪਾਂ ਕਟਿੰਗ ਕਰਦੇ ਹਾਂ ਜੀ। ਆਹ ਲਓ ਜੀ, ਆਪਾਂ ਦੋਵੇਂ ਕੱਪੜੇ ਬੈਕ ਤੇ ਫਰੰਟ ਦੋਵਾਂ ਨੂੰ ਫੋਲਡ ਕਰਕੇ ਦੂਹਰਾ ਕਰਕੇ ਰੱਖ ਲਿਆ ਤੇ ਹੁਣ ਆਪਾਂ ਉਹੀ ਕੰਮ ਤੀਰੇ ਦੀ ਕਟਾਈ ਕਰਦੇ। ਜਿੰਨਾ ਤੁਹਾਡਾ ਤੀਰਾ ਤੁਸੀਂ ਰੱਖਦੇ, ਵੈਸੇ ਆਮ ਤਾਂ ਸਾਢੇ ਛੇ ਇੰਚ ਸੱਤ ਇੰਚ ਹੁੰਦਾ, ਮੈਂ ਵੀ ਤੇ ਸਾਢੇ ਛੇ ਇੰਚ ਦੀ ਕਟਿੰਗ ਤੇ ਇੱਥੋਂ ਇੱਧਰੋਂ ਸਾਢੇ ਛੇ ਇੰਚ ਨਿਸ਼ਾਨੀ ਲਾ ਲਈ ਜੀ। ਸਾਢੇ ਛੇ ਇੰਚ ਨਿਸ਼ਾਨੀ ਲਾਉਣ ਤੋਂ ਬਾਅਦ ਨੀਚੇ ਨੂੰ ਆਪਾਂ ਸਾਢੇ ਸੱਤ ਇੰਚ ਕਰਾਂਗੇ ਜੀ।
ਸਾਢੇ ਸੱਤ ਇੰਚ ਦੀ ਕਟਿੰਗ, ਸਾਢੇ ਸੱਤ ਇੰਚ ਤੇ ਮੋਢਾ ਕਟਿੰਗ ਕਰਾਂਗੇ। ਸਾਢੇ ਸੱਤ ਇੰਚ ਤੋਂ ਹੀ ਆਪਾਂ ਇੱਧਰ ਦੀ ਆਪਾਂ ਬਾਕਸ ਬਣਾ ਲਾਂਗੇ ਜੀ ਇਹਦਾ। ਇਸ ਤਰ੍ਹਾਂ ਬਣ ਗਿਆ। ਹੁਣ ਆਪਾਂ ਆਪਦੀ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ, ਆਪਣੀ ਕਿੰਨੀ ਆ। ਮੈਂ ਇੱਥੇ ਲਾ ਲਾ ਰਹੀ ਹਾਂ ਜੀ ਸਾਢੇ ਦਸ ਇੰਚ, ਯਾਨੀ ਕਿ ਇੱਕੀ ਇੰਚ ਤੇ। ਤੇ ਉਸ ਤੋਂ ਬਾਅਦ ਤਿੰਨ ਇੰਚ ਨੀਚੇ ਨੂੰ ਸਿੱਧਾ ਰੱਖ ਕੇ ਤੇ ਸਾਢੇ ਸੱਤ ਇੰਚ ਤੇ ਆਪਾਂ ਲਾਵਾਂਗੇ ਕਮਰ ਦੀ ਨਿਸ਼ਾਨੀ। ਸਾਢੇ ਸੱਤ ਇੰਚ ਕਮਰ ਦੀ ਨਿਸ਼ਾਨੀ ਲਾਵਾਂਗੇ। ਇੱਥੋਂ ਇੱਥੋਂ ਆ ਜਾਓ ਪਹਿਲਾਂ ਜੀ ਡੇਢ ਇੰਚ ਦੀ, ਇਸ ਤਰ੍ਹਾਂ ਡੇਢ ਇੰਚ ਤੇ ਤੁਸੀਂ ਐਂ ਕਰਕੇ ਨਿਸ਼ਾਨੀ ਲਾ ਕੇ ਇੱਥੋਂ ਬਾਕਸ ਦੇ ਵਿੱਚੋਂ ਡੇਢ ਇੰਚ ਇੱਥੋਂ ਉੱਪਰ ਨੂੰ ਕਰ ਦਿਓ ਤੇ ਇਹਦੇ ਹਿਸਾਬ ਨਾਲ ਆਪਾਂ ਇਸ ਤਰ੍ਹਾਂ ਕਰਕੇ ਜੀ ਕਾਟ ਪਾ ਦਾਂਗੇ ਮੋਢੇ ਦੀ। ਮੋਢੇ ਦੀ ਕਾਟ ਪੈ ਜੂਗੀ ਜੀ ਇਹ। ਤੇ ਅੰਦਰ ਬਾਹਰਲਾ ਪਾਸਾ ਜਿਹੜਾ ਉਹ ਆਪਾਂ ਅੱਧਾ ਇੰਚ ਇੱਥੇ ਅੰਦਰ ਨੂੰ ਲੈ ਕੇ ਜਾਵਾਂਗੇ ਜੀ। ਫਰੰਟ ਸਾਈਡ ਦੀ ਕਾਟ ਪਾਵਾਂਗੇ ਆਪਾਂ ਇਸ ਜਗ੍ਹਾ ਤੋਂ। ਇਸ ਤਰ੍ਹਾਂ ਕਰਕੇ ਤੁਹਾਡੀ ਫਰੰਟ ਦੀ ਕਟਾਈ ਆਹ ਵਾਲੀ ਪੈ ਜੂਗੀ। ਆਪਾਂ ਫਰੰਟ ਸਾਈਡ ਕੱਟਾਂਗੇ ਇੱਥੋਂ ਤੇ ਬੈਕ ਸਾਈਡ ਕੱਟਾਂਗੇ ਇੱਥੋਂ। ਕਿਵੇਂ ਕੱਟਾਂਗੇ ਤੁਹਾਨੂੰ ਦੱਸਦੇ ਆ ਜੀ। ਦੇਖੋ ਜੀ, ਹੁਣ ਇੱਥੋਂ ਥੋੜਾ ਜਿਹਾ ਤਿਰਛਾ, ਅੱਧੇ ਕੁ ਇੰਚ ਦੀ ਤਿਰਛਾਈ ਤੇ ਕਰਕੇ ਇਹਨੂੰ ਨਾਲੋਂ ਲਾਤਾ ਜੀ, ਲਾਤਾ ਜੀ। ਹੁਣ ਜਿਹੜੀ ਫਰੰਟ ਸਾਈਡ ਹੈ, ਫਰੰਟ ਸਾਈਡ ਨੂੰ ਆਪਾਂ ਉੱਪਰ ਰੱਖਣਾ ਹਮੇਸ਼ਾ ਹੀ। ਫਰੰਟ ਸਾਈਡ ਨੂੰ, ਇਹਨੂੰ ਆਪਾਂ ਫਰੰਟ ਸਾਈਡ ਨੂੰ ਉੱਪਰ ਚੱਕਾਂਗੇ ਕੱਲੀ ਨੂੰ ਤੇ ਇਹਦੀ ਇਸ ਤਰ੍ਹਾਂ ਇੱਥੋਂ ਕਟਾਈ ਕਰ ਦਾਂਗੇ। ਹੋ ਗਈ ਜੀ ਕਟਾਈ, ਆਹ ਪੈ ਗਈ ਇਹਦੀ ਕਾਟ। ਠੀਕ ਹੈ ਜੀ। ਹੁਣ ਆਪਾਂ ਲੈ ਆਉਣੇ ਆ ਤੁਹਾਨੂੰ ਮੋਢੇ ਦੀ ਕਾਟ ਤੋਂ ਨੀਚੇ। ਨੀਚੇ ਕਿਸ ਤਰ੍ਹਾਂ ਆਉਣਾ, ਆਪਾਂ ਥੋੜਾ ਜਿਹਾ ਤਾਂਹ ਚੱਕ ਲਈਏ, ਤੁਹਾਡਾ ਕੈਮਰੇ ਮੂਹਰੇ ਅੱਗੇ ਆ ਜਾਊਗਾ। ਠੀਕ ਹੈ ਜੀ। ਹੁਣ ਇੱਥੇ ਤੁਸੀਂ ਫਿਟਿੰਗ ਦੀ ਨਿਸ਼ਾਨੀ ਲਾ ਲਈ, ਤਿੰਨ ਇੰਚ ਸਿੱਧਾ ਇੱਥੋਂ ਰੱਖਣਾ ਇੱਥੋਂ ਤੀਕ। ਉਸ ਤੋਂ ਬਾਅਦ ਆ ਆ ਗਿਆ ਕਮਰ ਦਾ ਨਿਸ਼ਾਨ ਆਪਣਾ ਸਾਢੇ ਸੱਤ ਇੰਚ। ਤੁਸੀਂ ਸਾਢੇ ਛੇ, ਸੱਤ, ਜਿੰਨਾ ਤੁਸੀਂ ਤੁਹਾਡਾ ਨਾਪ ਉਸ ਹਿਸਾਬ ਨਾਲ ਰੱਖ ਸਕਦੇ ਆ। ਤੇ ਪੰਦਰਾਂ ਇੰਚ ਆਪਾਂ ਇੱਥੋਂ ਕੱਛ ਤੋਂ ਲੈ ਕੇ ਇੱਥੋਂ ਤੀਕ ਇਹਦੀ ਢਾਕ ਰੱਖਾਂਗੇ, ਯਾਨੀ ਕਿ ਉੱਪਰੋਂ ਮਿਣਦੀ ਹੁੰਦੀ ਮੈਂ, ਥੱਲੋਂ ਚਾਕਾਂ ਤੋਂ ਨਹੀਂ ਮਿਣਦੀ ਜੀ, ਉੱਪਰੋਂ ਢਾਕ ਮਿਣਦੀ ਹੁੰਦੀ ਆ। ਇੱਥੇ ਲਾਵਾਂਗੇ ਆਪਾਂ ਹਿੱਪ ਦੀ ਨਿਸ਼ਾਨੀ। ਹਿੱਪ ਦੀ ਨਿਸ਼ਾਨੀ ਲਾਉਣ ਤੋਂ ਬਾਅਦ ਡੇਢ ਦੋ ਇੰਚ ਦੇ ਨੇੜੇ ਆਪਾਂ ਇਹਨੂੰ ਸਿੱਧਾ ਕਰ ਦਾਂਗੇ। ਫਿਰ ਜਿਹੜੀ ਇੱਥੇ ਲਾਈ ਨਿਸ਼ਾਨੀ ਆਪਾਂ ਇੱਥੇ ਲਾਉਣੀ ਹੁੰਦੀ ਆ ਮੈਂ ਸਾਢੇ ਨੌ ਇੰਚ।
ਸਾਢੇ ਨੌ ਇੰਚ ਲਾ ਕੇ ਆਪਣੇ ਇੱਥੋਂ ਸਤਾਰਾਂ ਇੰਚ ਰਹਿ ਜਾਂਦਾ ਜੀ ਕਮਰ, ਸਾਢੇ ਸੋਲਾਂ ਸਤਾਰਾਂ ਇੰਚ। ਇਹਨੂੰ ਤੁਸੀਂ ਇਸ ਤਰ੍ਹਾਂ ਮਿਲਾ ਦਿਓ। ਅੱਜ ਮੈਂ ਉਹ ਨਹੀਂ ਲਿਆ ਗਾ ਜੀ, ਫੱਟੀ ਜਿਹੜੀ ਇਹਨੂੰ ਕੱਟਣ ਵਾਲੀ ਹੈ, ਮੈਂ ਇਸ ਤਰ੍ਹਾਂ ਹੀ ਕੱਟ ਦਿੰਨੀ ਆ। ਦੇਖੋ ਜੀ, ਇਸ ਤਰ੍ਹਾਂ ਆਪਣੀ ਇਹ ਮੋਢੇ ਦੀ ਢਾਕ ਦੀ ਕਾਟ ਪੈ ਜੂਗੀ ਜੀ। ਮੈਂ ਤੁਹਾਨੂੰ ਫੱਟੀ ਨਾਲ ਵੀ ਦਿਖਾ ਦਿੰਨੀ ਲਿਆ ਕੇ। ਆ ਆਪਣੇ ਕੋਲੇ ਫੱਟੀ ਆ, ਇਹ ਈਜ਼ਲੀ ਮਿਲ ਜਾਂਦੀ ਆਸਾਨੀ ਨਾਲ ਹੀ, ਜਿੱਥੋਂ ਆਪਾਂ ਜੀ ਸਮਾਨ ਲੈਂਦੇ ਹਾਂ ਰੀਲਾਂ ਬੁਕਰਮ ਦਾ। ਇਹਨੂੰ ਪਤਾ ਤੁਸੀਂ ਕੀ ਕਰਨਾ, ਇਸ ਤਰ੍ਹਾਂ ਇਹ ਜਦੋਂ ਨਿਸ਼ਾਨੀ ਲਾਈ ਹੋਈ ਤੁਹਾਡੀ ਇੱਥੇ, ਇੱਥੇ ਤੇ ਇੱਥੇ ਹਨਾ, ਇਹਨੂੰ ਸਿੱਧਾ ਕੀਤਾ ਹੋਇਆ ਇਸ ਤਰ੍ਹਾਂ, ਜਿਵੇਂ ਆਹ ਲਾਈ ਹੋਈ ਆ, ਤਿੰਨ ਨਿਸ਼ਾਨੀਆਂ ਲੱਗ ਗਈਆਂ ਜੀ ਆਪਣੀਆਂ। ਇਹਨੂੰ ਇਸ ਤਰ੍ਹਾਂ ਕਾਟ ਪਾ ਦਿਓ, ਜਿਵੇਂ ਇੱਥੇ ਨਿਸ਼ਾਨੀ ਲੱਗੀ ਇਹਨੂੰ ਇਸ ਤੋਂ ਐਂ ਕਰ ਦਿਓ। ਇਹਦੀ ਹੈਲਪ ਦੇ ਨਾਲ ਆਪਾਂ ਇੱਥੇ ਇਹਦੀ ਨਿਸ਼ਾਨੀ ਆਸਾਨੀ ਨਾਲ ਲਾ ਸਕਦੇ। ਇੱਥੋਂ ਤੁਸੀਂ ਸਿੱਧਾ ਰੱਖਣਾ ਜੀ, ਕਈ ਵਾਰ ਆਪਣਾ ਸਰੀਰ ਵਾਧਾ ਘਟਦਾ ਰਹਿੰਦਾ, ਫਿਰ ਜੇ ਇੱਥੋਂ ਥੋੜ੍ਹਾ ਜਿਹਾ ਸਿੱਧਾ ਹੋਊਗਾ ਤੇ ਮਾੜਾ ਮੋਟਾ ਸਰੀਰ ਦਾ ਫਰਕ ਪਿਆ ਤੰਗੀ ਨਹੀਂ ਕਰਦਾ ਜੀ। ਇੱਥੋਂ ਆਪਾਂ ਇੱਧਰ ਨੂੰ ਲਾ ਦਾਂਗੇ ਨਿਸ਼ਾਨੀ ਉੱਪਰ ਵੱਲ ਨੂੰ। ਆਹ ਲਓ ਜੀ, ਇੱਕੋ ਹੀ ਗੱਲ ਹੁੰਦੀ ਆ। ਤੇ ਜਦੋਂ ਹੱਥ ਟਿਕ ਜਾਂਦਾ ਬੰਦਾ ਸਾਰਾ ਕੁਝ ਕਰਨ ਲੱਗ ਜਾਂਦਾ। ਪਹਿਲਾਂ ਅਣਜਾਣਪੁਣੇ 'ਚ ਹੀ ਥੋੜ੍ਹਾ ਜਿਹਾ ਲੱਗਦਾ ਹੁੰਦਾ। ਸਹਿਜ ਮਤੇ ਨਾਲ ਕੰਮ ਕਰੋ, ਪ੍ਰੈਸ ਲਾ ਕੇ ਕਰੀਜਾਂ ਬਾਹ ਕੇ ਕੰਮ ਕਰੋ, ਕਦੇ ਵੀ ਤੁਹਾਨੂੰ ਪਰੇਸ਼ਾਨੀ ਕਿਸੇ ਤਰ੍ਹਾਂ ਦੀ ਨਹੀਂ ਆਵੇਗੀ। ਹੁਣ ਆਪਾਂ ਕਮੀਜ਼ ਨੂੰ ਫੇਰ ਨੀਚੇ ਕਰਕੇ ਤੁਹਾਡੇ ਕੈਮਰੇ ਦੇ ਸਾਹਮਣੇ ਲੈ ਆਉਣੇ ਆ। ਇੱਥੇ ਲਿਆ ਕੇ ਤੁਹਾਨੂੰ ਦੱਸਦੇ ਆ ਕਿਸ ਤਰ੍ਹਾਂ ਪਲੇਟਾਂ ਪਲੋਈਆਂ ਕੀ ਕਹੋਗੇ ਤੁਸੀਂ, ਉਹਦੀ ਨਿਸ਼ਾਨੀ ਲਾਉਣੀ ਆ। ਮੈਂ ਪਾਉਣੀ ਹੁੰਦੀ ਆ ਜੀ ਹਮੇਸ਼ਾ ਹੀ ਬਾਰਾਂ ਇੰਚ ਜਾਂ ਸਾਢੇ ਬਾਰਾਂ ਇੰਚ ਤੋਂ ਮੈਂ ਪਲੇਟਾਂ ਪਾਉਣੀਆਂ ਆਪਦੇ ਹਿਸਾਬ ਨਾਲ। ਮੈਂ ਕਿ ਕਿਸੇ ਦੇ ਸੂਟ ਬਾਹਲੇ ਨਹੀਂ ਸਿਉਂਦੀ ਜੀ, ਮੈਂ ਆਪਦੇ ਸਟਿਚ ਕਰਦੀ ਆ। ਤੇ ਇੱਥੋਂ ਦੇਖੋ ਤੁਸੀਂ ਸਾਢੇ ਤਿੰਨ ਇੰਚ ਇਹਦੀ ਚੌੜਾਈ ਕਰ ਲਈ, ਸੱਤ ਇੰਚ ਹੋ ਜੂਗੀ। ਸਾਢੇ ਤਿੰਨ ਜਾਂ ਚਾਰ ਇੰਚ ਜੀ ਕਰਦੀ ਹੁੰਦੀ ਆ ਮੈਂ ਬਾਹਲੀ ਤਾਂ, ਤੇ ਸੱਤ ਇੰਚ ਆਪਾਂ ਥੱਲੇ ਨੂੰ ਲੈ ਜਾਂਗੇ ਤੇ ਇਹਨੂੰ ਆਪਾਂ ਕਰ ਦਾਂਗੇ ਸਿੱਧਾ ਜੀ। ਠੀਕ ਹੈ ਜੀ, ਇਹ ਆਪਣੀ ਪੈ ਗਈ ਪਲੋਈ ਤੇ ਇਹਨੂੰ ਆਪਾਂ ਕੈਂਚੀ ਦੀ ਮਦਦ ਦੇ ਨਾਲ ਐਂ ਕਰਕੇ ਪਿੱਛੇ ਇਹਦੇ ਨਿਸ਼ਾਨ ਲਾ ਲਾਂਗੇ ਜੀ। ਇਸ ਤਰ੍ਹਾਂ ਨਿਸ਼ਾਨ ਲੱਗ ਜਾਣਗੇ, ਨਿਸ਼ਾਨ ਲੱਗ ਗਏ ਜੀ। ਇਹ ਆਪਣੀ ਦੂਜੀ ਸਾਈਡ ਤੇ ਜਾ ਵੜਨਗੇ, ਜਾਂ ਤੁਸੀਂ ਫੋਲਡ ਕਰਕੇ ਇਹਨੂੰ ਉੱਤੇ ਐਂ ਚਪਕਾ ਲਿਓ ਤੇ ਇਹ ਦੂਜੀ ਸਾਈਡ ਵੀ ਚਲੇ ਜਾਣਗੇ। ਹੁਣ ਲਾਉਣੀ ਆ ਜੀ ਨਿਸ਼ਾਨੀ ਆਪਾਂ, ਦੋ ਇੰਚ ਦਾ ਫਾਸਲਾ ਰੱਖ ਲਿਓ ਤੁਸੀਂ ਇੱਧਰੋਂ, ਦੋ ਇੰਚ ਦਾ ਹੀ ਤਾਂ ਨੂੰ ਟੇਢਾ। ਇਹ ਵਾਲੀ ਜਿਹੜੀ ਆਪਾਂ ਆਹ ਕਾਟ ਪਾਈ ਆ ਜੀ, ਇਹਦੇ ਤੋਂ ਟੇਢਾ ਆਉਂਦਾ ਹੁੰਦਾ। ਇੱਧਰੋਂ ਆਪਾਂ ਕਰਨਾ ਪਲੋਈ ਦਾ ਅੱਧ ਜੀ, ਇੱਥੋਂ ਪਲੋਈ ਦਾ ਅੱਧ ਇੱਥੇ ਆਉਂਦਾ। ਇਹ ਜਿਹੜਾ ਦੋ ਇੰਚ ਇੱਥੇ ਨਿਸ਼ਾਨ ਲਾਇਆ, ਇਹਨੂੰ ਇੱਥੋਂ ਤਰਛਾ ਕਰ ਦਿਓ। ਹੋ ਗਿਆ ਜੀ ਤਰਛਾ, ਲੱਗ ਗਈ ਨਿਸ਼ਾਨੀ। ਦੋ ਇੰਚ ਦਾ ਆਟੋਮੈਟਿਕ ਇੱਥੋਂ ਇਹਦਾ ਫਰਕ ਪੈ ਜਾਣਾ। ਹੁਣ ਆਪਾਂ ਲਾ ਦਈਏ ਜੀ ਆਹ ਵਾਲੀ ਨਿਸ਼ਾਨੀ।
ਠੀਕ ਹੈ ਜੀ, ਇਹ ਵਾਲੀ ਵੀ ਲੱਗ ਗਈ। ਸਾਰੀਆਂ ਨਿਸ਼ਾਨੀਆਂ ਆਪਣੀਆਂ ਕੰਪਲੀਟ ਹੋ ਗਈਆਂ ਜੀ। ਇੰਨੀ ਹੁੰਦੀ ਹੈ ਸੂਟ ਦੀ ਕਟਾਈ। ਤੁਹਾਨੂੰ ਮੇਰੇ ਸੂਟ ਦੀ ਕਟਾਈ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ। ਜਿਹੜੇ ਨਿਊ ਆ, ਮੇਰੇ ਚੈਨਲ ਨੂੰ ਜੁਆਇਨ ਕਰ ਲਿਓ ਜੀ, ਸਬਸਕ੍ਰਾਈਬ ਕਰ ਲਿਓ ਜੀ ਪਲੀਜ਼, ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਮੋਟੀਵੇਸ਼ਨ ਕਰਿਆ ਕਰੋ ਜੀ, ਵੇਖਿਆ ਕਰੋ ਤੇ ਮੈਨੂੰ ਸਪੋਰਟ ਕਰਿਆ ਕਰੋ। ਤੇ ਰਹਿ ਗਿਆ ਬਾਕੀ ਗਲੇ ਦਾ ਕੰਮ, ਤੇ ਆਈ ਆਪਾਂ ਫਰੰਟ ਬੈਕ ਤੇ ਨਿਸ਼ਾਨੀਆਂ ਲਾ ਲਾਂਗੇ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਓਕੇ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।